ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਕਹਿੰਦੇ ਬਾਬਾ ਜੀ ਬਚਨ ਕਰਦੇ ਹੁੰਦੇ ਸਨ ਕਿ ਸਾਡੇ ਕੋਲ ਉਹੀ ਆਵੇਗਾ ਜਿਹਦਾ ਸਾਡੇ ਨਾਲ ਪਿਛਲਾ ਕੋਈ ਸੰਬੰਧ ਹੈ, ਜਿਸ ਨੇ ਸਾਡੇ ਕੋਲ ਕਿਸੇ ਸਮੇਂ ਸੇਵਾ ਸਿਮਰਨ ਦੀ ਘਾਲਣਾ ਕੀਤੀ ਹੈ, ਉਹਨੇ ਸਾਡਾ ਬਚਨ ਮੰਨਣਾ ਹੈ, ਉਹਨੇ ਸਾਤੋਂ ਕੁਛ ਲੈਣਾ ਹੈ, ਉਹ ਹੀ ਲੈਣ ਦਾ ਹੱਕਦਾਰ ਹੁੰਦਾ ਹੈ, ਦੂਜਾ ਨਹੀਂ ਆ ਸਕਦਾ। ਬਾਬਾ ਜੀ ਕਹਿੰਦੇ ਜੇ ਆਵੇਗਾ ਵੀ ਤਾਂ ਖਾਲੀ ਮੁੜ ਜਾਏਗਾ। ਹੁਣ ਬੈਠੇ ਹਾਂ, ਕਹਿੰਦੇ ਇਸ ਪਿੰਡ ਦੇ ਵਿੱਚੋਂ ਵੀ ਕੋਈ ਵਿਰਲਾ ਹੀ ਆਉਂਦਾ ਹੈ, ਪਿੱਛੋਂ ਆ ਕੇ ਨੱਕ ਰਗੜਿਆ ਕਰਨਗੇ, ਜਿਹਦੇ ਨਾਲ ਪਿਛਲਾ ਸੰਬੰਧ ਹੈ, ਥੋੜ੍ਹੀ ਜਿਹੀ ਸਾਡੀ ਸਰੋਤ ਸੁਣੀ ਤੇ ਭੱਜ ਕੇ ਇੱਥੇ ਪਹੁੰਚ ਜਾਂਦਾ ਹੈ। ਇਸੇ ਤਰ੍ਹਾਂ ਉਹ ਤੁੰਗ ਵਾਲੀ ਇਸ ਲੜਕੀ ਨੇ ਬਾਬਾ ਜੀ ਦੇ ਕੋਲ ਆਣ ਕੇ ਆਪਣੀ ਮੁਰਾਦ ਪੂਰੀ ਹੋਣ ਦਾ ਨਿਸ਼ਚਾ ਕਰ ਲਿਆ। ਸਮਝ ਗਈ, ਠੀਕ, ਇਸ ਦਰ ਤੋਂ ਮੇਰੀ ਝੋਲੀ ਭਰ ਸਕਦੀ ਹੈ। ਮਨ ਨੂੰ ਇੱਕ ਤਰ੍ਹਾਂ ਐਸੀ ਖੁਸ਼ੀ ਹੋਈ ਜਿਵੇਂ ਮਾਨੋ ਸਭ ਕੁਝ ਹੀ ਮਿਲ ਗਿਆ ਹੋਵੇ। ਕਹਿੰਦੇ ਰਾਤ ਬਤੀਤ ਹੋਣ ਦੇ ਉਪਰੰਤ ਦਿਨ ਚੜ੍ਹਿਆ। ਇਹ ਤਿੰਨੇ ਹੀ ਹਾਕਮ ਸਿੰਘ ਗਿੱਲ, ਇਹ ਲੜਕੀ, ਤੀਰਾ ਤੀਸਰਾ ਉਹਦਾ ਭਾਈ, ਇਹ ਭੁੱਚੋ ਵੱਲ ਨੂੰ ਤੁਰ ਪਏ। ਰਸਤੇ ਦੇ ਵਿੱਚ ਮਹਾਂਪੁਰਸ਼ਾਂ ਦੀਆਂ ਸਿਫਤਾਂ ਕਰਦੇ ਕਰਦੇ ਤੁਰੇ ਆ, ਤੁਰਦੇ ਤੁਰਦੇ ਭੁੱਚੋ ਪਹੁੰਚ ਗਏ। ਕਹਿੰਦੇ ਹਜ਼ੂਰੀ ਦੇ ਵਿੱਚ ਪਹੁੰਚ ਕੇ ਚਰਨਾਂ ਤੇ ਨਮਸਕਾਰ ਕੀਤੀ, ਨਿਯਮ ਦੇ ਅਨੁਸਾਰ ਆਪਣੇ ਨਾਮ ਲਿਖਵਾਏ। ਉਪਰੰਤ ਬਾਬਾ ਜੀਆਂ ਨੇ ਉਸ ਲੜਕੀ ਨੂੰ ਪੁੱਛਿਆ, ਦੇਵੀ ਤੇਰਾ ਪ੍ਰਸ਼ਨ ਕੀ ਹੈ? ਉੱਤਰ ਵਿੱਚ ਉਸ ਲੜਕੀ ਨੇ ਪੁੱਤਰ ਦੀ ਮੰਗ ਕੀਤੀ। ਮਹਾਂਪੁਰਸ਼ਾਂ ਨੇ ਬਚਨ ਕੀਤਾ, ਆਪਣੀ ਸ਼ਰ੍ਹਾ ਕਰਾਓ। ਨੀਲਾ ਸਿੰਘ ਨੇ ਹੁਕਮ ਅਨੁਸਾਰ ਸਭ ਮਰਜ਼ਾਦਾ ਕਰਾਈ। ਬੇਨਤੀ ਕਰਨ ਉਪਰੰਤ ਬਚਨ ਕੀਤਾ ਕਿ ਦੇਵੀ ਕੀ ਗੱਲ ਪਹਿਲੀ ਵਾਰ ਆਈ ਹੈ? ਪਹਿਲੀ ਵੇਰ ਆਈ, ਜੋ ਮੰਗਿਆ ਸੋ ਲੈ ਗਈ।
ਇਹ ਬਚਨ ਤਿੰਨ ਵਾਰ ਮਹਾਂਪੁਰਸ਼ਾਂ ਨੇ ਕੀਤਾ ਹੈ। ਨਾਲੇ ਬਚਨ ਕਰਦੇ ਰਹੇ, ਨਾਲੇ ਹੱਸਦੇ ਰਹੇ। ਖੁਸ਼ੀਆਂ ਬਖਸ਼ ਕੇ ਲੱਡੂਆਂ ਦਾ ਪ੍ਰਸ਼ਾਦ ਦੇ ਕੇ ਘਰ ਨੂੰ ਵਿਦਾ ਕਰਨ ਸਮੇਂ ਮਹਾਂਪੁਰਸ਼ਾਂ ਨੇ ਉਸ ਲੜਕੀ ਨਾਲ ਬਚਨ ਕੀਤਾ, ਦੇਵੀ, ਇਸ ਤੋਂ ਬਾਅਦ ਜੋ ਕੁਝ ਵੀ ਕਰਾਉਣਾ ਹੋਵੇ ਨਾ, ਮਲੂਕੇ ਸ੍ਰੀ ਰਾਮ ਸਿੰਘ ਕੋਲ ਪਹੁੰਚ ਜਾਣਾ, ਉਹ ਕਰਿਆ ਕਰਨਗੇ। ਇਹ ਵੀ ਇੱਕ ਕੁਦਰਤੀ ਅੱਗੇ ਤੋਂ ਸੰਗਤ ਕਰਨ ਦਾ ਇਸ਼ਾਰਾ ਸੀ, ਮਹਾਂਪੁਰਸ਼ਾਂ ਨੂੰ ਉਹਨੂੰ ਸਮਝਾ ਦਿੱਤਾ ਹੈ। ਬਾਬਾ ਜੀ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਪਾਸ ਇੱਕ ਮਲੂਕੇ ਦਾ ਪ੍ਰੇਮੀ ਜਿਹਦਾ ਨਾਮ ਸੀ ਗੁਰਮੁਖ ਸਿੰਘ, ਬੜੇ ਸਿਦਕ ਤੇ ਭਰੋਸੇ ਵਾਲਾ ਬੰਦਾ ਸੀ, ਸੇਵਾ ਕਰਨ ਦੇ ਵਿੱਚ ਤਤਪਰ ਰਹਿੰਦਾ ਸੀ। ਜਿਸ ਵਕਤ ਕਹਿੰਦੇ ਸ੍ਰੀ ਰਾਮ ਸਿੰਘ ਜੀ ਹੁਕਮ ਅਨੁਸਾਰ ਮਲੂਕੇ ਚਲੇ ਗਏ, ਮਲੂਕੇ ਤੋਂ ਸ੍ਰੀ ਰਾਮ ਸਿੰਘ ਜੀ ਨੇ ਜੋ ਸੇਵਾ ਬਾਬਾ ਜੀ ਦੀ ਭੇਜਦੇ ਸਨ, ਉੱਥੋਂ ਤਿਆਰ ਕੀਤੀ ਹੋਈ ਚੀਜ਼ ਮਲੂਕੇ ਤੋਂ ਲੈ ਕੇ ਭੁੱਚੋ ਪਹੁੰਚਦੇ ਸਨ, ਕਿਉਂਕਿ ਬਾਬਾ ਜੀਆਂ ਦਾ ਸ੍ਰੀ ਰਾਮ ਸਿੰਘ ਜੀ ਨੂੰ ਹੁਕਮ ਸੀ ਕਿ ਮਲੂਕੇ ਤੋਂ ਬਰਫੀ ਤੇ ਪੇਠੇ ਦੀ ਮਠਿਆਈ ਤਿਆਰ ਕਰਕੇ ਰੋਜ਼ ਦੀ ਰੋਜ਼ ਭੁੱਚੋ ਭੇਜਣੀ ਪੈਂਦੀ ਸੀ। ਉਹ ਤਿਆਰ ਕੀਤੀ ਵਸਤੂ ਮਹਾਂਪੁਰਸ਼ਾਂ ਦੇ ਪਾਸ ਪਹੁੰਚਾਉਣੀ ਹੁੰਦੀ। ਜਿਨ੍ਹਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਨਾ, ਉਹਨਾਂ ਦੇ ਵਿੱਚੋਂ ਇੱਕ ਗੁਰਮੁਖ ਸਿੰਘ ਸੀ। ਸੇਵਾ ਵਿੱਚ ਕਦੇ ਗੈਰ ਹਾਜ਼ਰ ਨਹੀਂ ਸੀ ਹੁੰਦਾ, ਗ੍ਰਸਤੀ ਜੀਵਨ ਵਾਲਾ ਹੈ, ਪਰੰਤੂ ਸੁਭਾਅ ਦਾ ਦਰਵਾਸਾ ਰਿਖੀ ਸੀ। ਇਸ ਗੁਰਮੁਖ ਸਿੰਘ ਨੇ ਵੀ ਬਾਬਾ ਜੀ ਦੇ ਪਾਸ ਬੇਨਤੀ ਕੀਤੀ ਕਿ ਮੇਰੇ ਉੱਪਰ ਵੀ ਕਿਰਪਾ ਕਰੋ, ਸਾਰਿਆਂ ਦੇ ਉੱਪਰ ਬਖਸ਼ਿਸ਼ਾਂ ਕਰ ਰਹੇ ਹੋ, ਮੈਂ ਗਰੀਬ ਸਮੁੰਦਰ ਦੇ ਕਿਨਾਰੇ ਬੈਠ ਕੇ ਧਿਆਇਆ ਹੀ ਰਹਿ ਕੇ ਧਿਆਇਆ ਹੀ ਨਾ ਤੁਰ ਜਾਵਾਂ। ਮਹਾਂਪੁਰਸ਼ੋ, ਜਿਵੇਂ ਸਦਨੇ ਤੇ ਕਬੀਰ ਜੀ ਦਾ ਫਰਮਾਨ ਹੈ, ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁਖ ਪਾਵੇ, ਪ੍ਰਾਣ ਗਏ ਸਾਗਰ ਮਿਲੈ ਫੁਣ ਕਾਮ ਨਾ ਆਵੇ। ਭਗਤ ਸਦਨਾ ਜੀ ਬਿਲਾਵਲ ਰਾਗ ਦੇ ਵਿੱਚ ਕਹਿੰਦੇ ਕਬੀਰ, ਇਹ ਕਬੀਰ ਸਾਹਿਬ ਜੀ ਵੀ ਕਹਿੰਦੇ ਨੇ, ਇਹ ਸਦਨੇ ਦਾ ਸ਼ਬਦ ਹੈ, ਇੱਕ ਬੂੰਦ ਜਲ ਕਾਰਣੇ ਚਾਤ੍ਰਿਕ ਦੁੱਖ ਪਾਵੇ। ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਅੰਬਰ ਘਨ ਹਰਸ਼ਾਇਆ, ਬਰਖ ਭਰੇ ਸਰਤਾਲ, ਚਾਤ੍ਰਿਕ ਜਿਉ ਤਰਸਤ ਰਹੇ ਤਿਨ ਕੋ ਕੌਣ ਹਵਾਲ। ਇਸ ਤਰ੍ਹਾਂ ਭਾਈ ਗੁਰਮੁਖ ਸਿੰਘ ਜੀ ਜੁਗਤੀ ਪੂਰਨ ਬੇਨਤੀ ਸੁਣ ਮਹਾਂਪੁਰਸ਼ ਬੜੇ ਪ੍ਰਸੰਨ ਹੋਏ। ਬਚਨ ਕੀਤਾ, ਕਹਿਣ ਲੱਗੇ ਤੂੰ ਜੋ ਮੰਗਿਆ ਅਸੀਂ ਸਮਝ ਲਿਆ, ਤੇਰੀ ਸੇਵਾ ਪ੍ਰਵਾਨ ਹੋ ਰਹੀ ਹੈ, ਇਹਦੀ ਤੂੰ ਚਿੰਤਾ ਨਾ ਕਰ। ਇਸ ਸਮੇਂ ਵੱਡਾ ਝੰਡਾ ਸਿੰਘ ਵੀ ਹਾਜ਼ਰ ਸੀ, ਉਹਦੇ ਵੱਲ ਇਸ਼ਾਰਾ ਕਰਕੇ ਬਚਨ ਕੀਤਾ, ਇਹ ਝੰਡਾ ਵੀ ਤੇਰੇ ਹੀ ਨਾਲ ਹੈ, ਤੈਨੂੰ ਬਹਾਲਦਾਸ ਵਰਗੀ ਸ਼ਕਤੀ ਮਿਲੇਗੀ। ਉਪਰੰਤ ਗੁਰਮੁਖ ਸਿੰਘ ਨੂੰ ਕੋਲ ਬੁਲਾ ਕੇ ਗੁਪਤ ਸ਼ਬਦ ਦੱਸ ਕੇ ਹੁਕਮ ਕੀਤਾ ਕਿ ਇਸ ਸ਼ਬਦ ਨੂੰ ਸਾਰੀ ਰਾਤ ਜਪਣਾ ਹੈ। ਕਿਤੇ ਵੱਡੇ ਝੰਡਾ ਸਿੰਘ ਨੂੰ ਹੁਕਮ ਕੀਤਾ ਕਿ ਜਿਸ ਵੇਲੇ ਇਹ ਸ਼ਬਦ ਤੂੰ ਜਪੇ ਉਸ ਸਮੇਂ ਪਹਿਰਾ ਦੇਣਾ ਹੈ। ਉਪਰੰਤ ਦੋਵਾਂ ਨੇ ਸਤ ਬਚਨ ਕੀਤਾ। ਉਸੇ ਰਾਤ ਤੋਂ ਹੀ ਜਾਪ ਸ਼ੁਰੂ ਕਰਵਾ ਦਿੱਤਾ ਗਿਆ। ਹੁਕਮ ਅਨੁਸਾਰ ਆਗਿਆ ਲੈ ਕੇ ਇਸ਼ਨਾਨ ਕਰਨ ਉਪਰੰਤ ਜਾਪ ਆਰੰਭ ਕਰ ਦੇਣਾ। ਵੱਡੇ ਝੰਡਾ ਸਿੰਘ ਨੇ ਪਹਿਰਾ ਦੇਣਾ। ਤੀਸਰੇ ਦਿਨ ਤੋਂ ਬਾਅਦ ਹੀ ਰੱਬੀ ਕੌਤਕ ਅਨੁਭਵ ਹੋਣ ਲੱਗ ਪਏ, ਜਿਵੇਂ ਕਿ ਕਰੋੜ ਬਿਜਲੀਆਂ ਦਾ ਪ੍ਰਕਾਸ਼, ਕਰੋੜਾਂ ਹੀ ਸੂਰਜ ਜਾ ਕੇ ਪ੍ਰਕਾਸ਼ ਚਮਕਦੇ ਨਜ਼ਰ ਆਉਣ ਲੱਗ ਪਏ। ਉੱਠਦਿਆਂ ਬਹਿੰਦਿਆਂ ਪ੍ਰਕਾਸ਼ ਹੀ ਪ੍ਰਕਾਸ਼ ਰਹਿਣਾ। ਕਦੇ ਕਦੇ ਤਰਬਕ ਕੇ ਕਹਿਣਾ, ਝੰਡਿਆ ਤੈਨੂੰ ਕੁਝ ਦਿਸਿਆ? ਕਹਿੰਦੇ ਅੱਗਿਓਂ ਝੰਡਾ ਸਿੰਘ ਨੇ ਕਹਿਣਾ, ਨਹੀਂ। ਇੱਥੇ ਤਾਂ ਸੁਣ ਸੁਣ ਕੇ ਝੰਡਾ ਡਰ ਗਿਆ। ਫਿਰ ਗੁਰਮੁਖ ਸਿੰਘ ਵੀ ਡਰਨ ਲੱਗ ਪਿਆ। ਅੰਤ ਨੂੰ ਬਾਬਾ ਜੀ ਕੋਲ ਸਾਰੀ ਗੱਲ ਦੱਸੀ। ਬਾਬਾ ਜੀ ਨੇ ਬਚਨ ਕੀਤਾ, ਅਜੇ ਭਾਂਡਾ ਛੋਟਾ ਹੈ, ਅਜੇ ਭਾਂਡਾ ਛੋਟਾ ਹੈ, ਇਹ ਚੀਜ਼ ਸਮਾਉਣੀ ਨਹੀਂ, ਤੂੰ ਸੇਵਾ ਹੀ ਕਰੀ ਚੱਲ, ਸਮਾਂ ਆਵੇਗਾ ਸਭ ਕੁਝ ਠੀਕ ਹੋ ਜਾਏਗਾ। ਕਹਿੰਦੇ ਉਪਰੰਤ ਉਸ ਗੁਰਮੁਖ ਸਿੰਘ ਨੇ ਨਾ ਡਰ ਕਰਕੇ ਇਹ ਸਾਧਨਾ ਬੰਦ ਕਰ ਦਿੱਤੀ। ਜਿਹੜਾ ਸ਼ਬਦ ਗੁਪਤ ਦਿੱਤਾ ਸੀ ਮਹਾਂਪੁਰਸ਼ਾਂ ਨੇ, ਕਹਿੰਦੇ ਲਿਖਾਰੀ ਨੇ ਪੁੱਛਿਆ ਪਰ ਉਹਨੇ ਦੱਸਿਆ ਨਹੀਂ। ਉਹਨੇ ਅੱਗੋਂ ਆਖਿਆ ਕਿ ਉਹ ਮੈਨੂੰ ਭੁੱਲ ਗਿਆ ਹੈ, ਕਿਉਂਕਿ ਜੋ ਗੁਪਤ ਸ਼ਬਦ ਮਹਾਂਪੁਰਸ਼ਾਂ ਨੇ ਦਿੱਤਾ ਸੀ ਉਹ ਕਹਿੰਦਾ ਕਿ ਮੈਨੂੰ ਭੁੱਲ ਗਿਆ ਹੈ।
ਇੱਕ ਕਵੀ ਨੇ ਬੜਾ ਸੁੰਦਰ ਲਿਖਿਆ ਮਹਾਂਪੁਰਸ਼ਾਂ ਦੀ ਪ੍ਰਥਾ ਹੈ। ਉਹ ਕਹਿੰਦਾ, ਸ੍ਰੀ ਸੰਤ ਮਹਾਂ ਹਰਨਾਮ ਸਿੰਘ ਤੇਰੇ ਗੁਣ ਤੁਝੀ ਮਾਹੇ, ਤੂੰ ਅਗਮ ਅਗਾਧ ਬੇਅੰਤ ਹੈ, ਕਹਿਣ ਕਥਨ ਮੈਂ ਨਾਹੇ। ਕਹਿਣ ਕਥਨ ਮੈਂ ਨਾਹੇ, ਪਾਰ ਕੋਈ ਨ ਪਾਵੈ। ਨਾਰਦ ਸਾਰਦ ਸ਼ੇਸ਼ ਅੰਤ ਨ ਕੋਈ ਪਾਵੈ। ਸਿਫਤ ਨ ਸਕੈ ਬਖਾਨ, ਬ੍ਰਹਮਾ ਵਿਸ਼ਨ ਮਹੇਸ਼ਰੀ। ਨਮਸਕਾਰ ਤੋਹਿ ਬਾਰ ਬਾਰ, ਪਰਮ ਜੋਤ ਪਰਮੇਸ਼ਰੀ। ਕਹਿੰਦੇ ਬਾਬਾ ਨੰਦ ਸਿੰਘ ਸਾਹਿਬ ਜੀ ਨਾਨਕਸਰ ਕਲੇਰਾਂ ਵਾਲੇ ਕਿਸੇ ਸਮੇਂ ਮਾਝੇ ਦੇ ਇਲਾਕੇ ਦੇ ਵਿੱਚ ਬਿਰਾਜਦੇ ਸਨ। ਉਸ ਸਮੇਂ ਦਾ ਪ੍ਰਸੰਗ ਜੋ ਬਾਬਾ ਨੰਦ ਸਿੰਘ ਜੀ ਦੇ ਲਿਖਾਰੀ ਦੇ ਪਿਤਾ ਨੇ ਸੁਣਿਆ, ਉਸ ਤੋਂ ਅੱਗੇ ਸੁਣ ਕੇ ਦਾਸ ਲਿਖ ਰਿਹਾ ਹੈ, ਆਪ ਜੀ ਸੁਣੀਏ। ਬਾਬਾ ਜੀ ਨੇ ਦੱਸਿਆ ਕਿ ਡਰੌਲੀ ਮਾਝੇ ਵਿੱਚ ਸਾਡੇ ਪਾਸ ਇੱਕ ਮੌਲਵੀ ਆਇਆ, ਆਣ ਕੇ ਉਹਨੇ ਇੱਕ ਪ੍ਰਸ਼ਨ ਕੀਤਾ। ਉਹ ਕੁਰਾਨ ਦੇ ਬਾਰੇ ਕੁਝ ਪੁੱਛਣਾ ਚਾਹੁੰਦਾ ਹੈ। ਅਸੀਂ ਉਸ ਨੂੰ ਕਿਹਾ, ਮੌਲਵੀ ਜੀ, ਸਾਡੇ ਵੱਡੇ ਮਹਾਂਪੁਰਖ ਭੁੱਚੋ ਨਗਰ ਜ਼ਿਲ੍ਹਾ ਬਠਿੰਡਾ ਵਿੱਚ ਬਿਰਾਜਦੇ ਨੇ, ਤੁਹਾਡੀਆਂ ਸਭ ਗੱਲਾਂ ਦਾ ਉਹਨਾਂ ਦੇ ਪਾਸ ਉੱਤਰ ਹੈ। ਤੁਸੀਂ ਬਠਿੰਡਾ ਤੋਂ ਭੁੱਚੋ ਪਹੁੰਚ ਕੇ ਇਹਨਾਂ ਗੱਲਾਂ ਦਾ ਉੱਤਰ ਪ੍ਰਾਪਤ ਕਰੋ। ਸਾਰਾ ਪਤਾ ਲਿਖ ਕੇ ਮੌਲਵੀ ਚੱਲ ਕੇ ਭੁੱਚੋ ਪਹੁੰਚਿਆ। ਜਿਸ ਸਮੇਂ ਬਾਬਾ ਜੀ ਦੇ ਕੋਲ ਹਜ਼ੂਰੀ ਵਿੱਚ ਪਹੁੰਚਿਆ ਨਾ, ਉਸ ਸਮੇਂ ਬਾਬਾ ਜੀ ਦੇ ਚਿਹਰੇ ਦਾ ਤੇਜ ਹੀ ਐਸਾ ਸੀ, ਵੇਖਣ ਸਾਰ ਹੀ ਮੌਲਵੀ ਸਰੀਰ ਦੀ ਸ਼ੁੱਧ ਬੁੱਧ ਹੀ ਭੁੱਲ ਗਿਆ। ਅੱਗੋਂ ਬਾਬਾ ਜੀ ਨੇ ਆਖਿਆ, ਮੌਲਵੀ, ਤੂੰ ਮਹਾਂਪੁਰਖਾਂ ਦੇ ਕੋਲ ਤਾਂ ਗੱਲ ਤੇ ਗੱਲ ਕਰਦਾ ਸੀ, ਹੁਣ ਚੁੱਪ ਵੱਟ ਲਈ, ਕੀ ਗੱਲ ਹੈ? ਕੁਝ ਤਾਂ ਬੋਲ। ਐਨੀ ਦੂਰ ਤੋਂ ਚੱਲ ਕੇ ਆਇਆ ਹੈ, ਮੁੜ ਕੇ ਜਾ ਕੇ ਕੀ ਦੱਸੇਗਾ? ਕਈ ਵਾਰ ਪੁੱਛਣ ਤੇ ਮੌਲਵੀ ਨਹੀਂ ਬੋਲਿਆ। ਕਹਿੰਦੇ ਅਖੀਰ ਉੱਤੇ ਬਾਬਾ ਜੀ ਨੇ ਆਪ ਹੀ ਕੁਰਾਨ ਸ਼ਰੀਫ ਦੀ ਉਹ ਆਇਤ ਪੜ੍ਹੀ, ਆਖਿਆ ਕਿ ਇਹੋ ਹੀ ਪੁੱਛਣੀ ਚਾਹੁੰਦਾ ਸੀ ਨਾ। ਉਪਰੰਤ ਬਾਬਾ ਜੀ ਨੇ ਕੁਰਾਨ ਦੀਆਂ ਆਇਤਾਂ ਦੀ ਐਸੀ ਪੜ੍ਹਨ ਦੀ ਝੜੀ ਲਾਈ, ਹਰ ਆਇਤ ਵਿੱਚੋਂ ਉਹਦੇ ਗੂੜ੍ਹੇ ਅਰਥ ਭਾਵ ਦੱਸਣ ਬਗੈਰ ਹੀ ਮੌਲਵੀ ਦੀ ਸਮਝ ਵਿੱਚ ਆ ਰਹੇ ਨੇ ਕਿ ਮੌਲਵੀ ਨੇ ਅੱਗੇ ਨਹੀਂ ਸੀ ਸੁਣੇ।
ਉਪਰੰਤ ਜਿਸ ਜਿਸ ਤਰ੍ਹਾਂ ਹਜ਼ੂਰ ਅੱਗੇ ਪੜ੍ਹ ਕੇ ਸੁਣਾਈ ਗਏ, ਮੌਲਵੀ ਨੇ ਕਿਸੇ ਬਿਸਮਾਦ ਵਿੱਚ ਆ ਕੇ ਉਹ ਵੀ ਸੁਣਦਾ ਰਿਹਾ। ਕਈ ਵਾਰ ਤਾਂ ਮੌਲਵੀ ਦਾ ਸਿਰ ਝੁਕ ਝੁਕ ਕੇ ਜਾਂਦਾ ਰਿਹਾ। ਅੰਤ ਵਿੱਚ ਬਾਬਾ ਜੀ ਨੇ ਬਚਨ ਕੀਤਾ, ਕਿਉਂ ਮੌਲਵੀ, ਤੇਰੀ ਤਸੱਲੀ ਹੋ ਗਈ ਹੈ ਕਿ ਅੱਗੇ ਚੱਲੀਏ? ਕਹਿੰਦੇ ਮੌਲਵੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਂਪੁਰਸ਼ ਆਪ ਸਮਰੱਥ ਹੋ, ਸੁਬਹਾਨ ਤੇਰੀ ਕੁਦਰਤ, ਕੁਛ ਮੇਰੇ ਗਰੀਬ ਉੱਤੇ ਵੀ ਬਖਸ਼ਿਸ਼ ਕਰੋ। ਪਰਵਰਦਗਾਰ ਅਪਾਰ ਅਗਮ ਬੇਅੰਤ ਤੂੰ ਅੱਲਾ ਦੇ ਨਾਮ ਦੀ ਖੈਰਤ ਦਿਓ। ਹਜ਼ੂਰ ਨੇ ਬਚਨ ਕੀਤਾ, ਮੌਲਵੀ ਕਦੇ ਕੋਈ ਕਿਸੇ ਸਮੇਂ ਥੋੜਾ ਸਮਾਂ ਰੱਬ ਦੇ ਨਾਮ ਉੱਤੇ ਖਰਚ ਕਰਿਆ ਕਰ। ਮੌਲਵੀ ਨੇ ਕਹਿੰਦੇ ਸਿਰ ਝੁਕਾ ਦਿੱਤਾ। ਕਹਿਣ ਲੱਗਾ, ਮਹਾਂਪੁਰਸ਼ ਮੈਂ ਮਾਲਾ ਤਾਂ ਫੇਰਦਾ, ਤਸਬੀਹ ਤਾਂ ਫੇਰਦਾ, ਜੋ ਅੱਜ ਕੁਰਾਨ ਪਾਕ ਦੀਆਂ ਆਇਤਾਂ ਆਪ ਜੀ ਦੇ ਪਾਸੋਂ ਸੁਣ ਕੇ ਮੈਨੂੰ ਸਰੂਰ ਆਇਆ ਨਾ, ਪਹਿਲਾਂ ਕਦੇ ਨਹੀਂ ਆਇਆ, ਮੇਰਾ ਮਨ ਮੰਨ ਗਿਆ ਹੈ। ਉਪਰੰਤ ਬਾਬਾ ਜੀ ਨੇ ਦੋ ਸ਼ਬਦ ਗੁਰਬਾਣੀ ਵਿੱਚੋਂ, ਇੱਕ ਤਲੰਗ ਰਾਗ ਦੇ ਵਿੱਚੋਂ ਬਾਬਾ ਜੀ ਕਹਿਣ ਲੱਗੇ, ਜਕ ਅਰਜ ਗੁਪਤਮ ਪੇਸ ਤੋ ਦਰਗੋਸ ਕੁਣ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਇੱਕ ਇਹ ਸ਼ਬਦ ਦਿੱਤਾ ਹੈ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ। ਦੂਸਰਾ ਸ਼ਬਦ ਪੰਜਵੇਂ ਪਾਤਸ਼ਾਹ ਜੀ ਦਾ, ਖਾਕ ਨੂਰ ਕਰਦੰ ਆਲਮ ਦੁਨੀਆਏ, ਇਹ ਪੜ੍ਹ ਕੇ ਕੁਝ ਭਾਵ ਵੀ ਸਮਝਾਏ। ਉਪਰੰਤ ਮਹਾਂਪੁਰਸ਼ਾਂ ਨੇ ਹੁਕਮ ਕੀਤਾ ਕਿ ਇਹ ਮੌਲਵੀ ਤੈਨੂੰ ਸਵੇਰੇ ਤੋਰਾਂਗੇ, ਨਾਲੇ ਤੇਰਾ ਘਰ ਪੂਰਾ ਕਰਾਂਗੇ, ਹੁਣ ਲੰਗਰ ਵਿੱਚੋਂ ਕੁਝ ਛਕ ਲੈ। ਉਪਰੰਤ ਹੁਕਮ ਅਨੁਸਾਰ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ। ਫਿਰ ਹੁਕਮ ਅਨੁਸਾਰ ਜਿੱਥੇ ਆਰਾਮ ਕਰਨ ਦਾ ਹੁਕਮ ਹੋਇਆ ਉੱਥੇ ਰਾਤ ਨੂੰ ਆਰਾਮ ਕੀਤਾ। ਸੂਰਜ ਚੜ੍ਹਨ ਸਾਰ ਹੀ ਹੁਕਮ ਕੀਤਾ, ਮੌਲਵੀ ਨੂੰ ਹਾਜ਼ਰ ਕਰੋ। ਹਾਜ਼ਰ ਹੋਣ ਉਪਰੰਤ ਬਚਨ ਕੀਤਾ, ਮੌਲਵੀ ਅਸੀਂ ਕਲਮਾ ਪੜ੍ਹਦੇ ਹਾਂ, ਤੂੰ ਧਿਆਨ ਨਾਲ ਸੁਣ। ਸੁਣਾ ਕੇ ਹੁਕਮ ਕੀਤਾ, ਕਲਮਾ ਕਿਉਂ ਪੜ੍ਹਨਾ ਹੈ? ਉਪਰੰਤ ਮੌਲਵੀ ਨੂੰ ਖੁਸ਼ੀਆਂ ਬਖਸ਼ ਕੇ ਤੋਰ ਦਿੱਤਾ। ਕਹਿਣ ਲੱਗੇ, ਇੱਥੋਂ ਤੂੰ ਸਿੱਧਾ ਮਹਾਂਪੁਰਖਾਂ ਕੋਲ ਜਾਈਂ, ਉਹਨਾਂ ਕੋਲ ਸਾਰੀ ਗੱਲ ਦੱਸ ਕੇ ਫੇਰ ਅੱਗੇ ਜਾਣਾ। ਹੁਣ ਜੇ ਤੈਨੂੰ ਕੋ ਕੋਈ ਤੈਨੂੰ ਮੇਰੇ ਮੁਰਸ਼ਿਦ ਦਾ ਨਾਮ ਪੁੱਛੇ, ਤੇਰੇ ਮੁਰਸ਼ਿਦ ਦਾ ਤੈਨੂੰ ਕੋਈ ਨਾਮ ਪੁੱਛੇ, ਤੂੰ ਸਾਡਾ ਨਾਮ ਲੈ ਲੈਣਾ। ਉਪਰੰਤ ਕਹਿੰਦੇ ਮੌਲਵੀ ਸਿਜਦਾ ਕਰਕੇ ਵਿਦਾ ਹੋ ਗਿਆ।
ਦਿਲਾਂ ਕਾ ਮਾਲਕ ਕਰੇ ਹਾਕ, ਕੁਰਾਨ ਕਤੇਬ ਤੇ ਪਾਕ।